ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੰਘੇ। ਸੰਘੇ ਪਿੰਡ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਤੋਂ ਜਦੋਂ ਆਪਾਂ ਬਿਲਕੁਲ ਗੋਇੰਦਵਾਲ ਸਾਹਿਬ ਵਾਲੀ ਸੜਕ ਪੈਂਦੇ ਹਾਂ ਤੇ ਰਸਤੇ ਵਿੱਚ ਕੋਈ 1.5 ਤੋਂ 2 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਸੰਘੇ ਦੀ। ਅੱਜ ਬਿਲਕੁਲ ਇੱਕ ਨਾਰਮਲ ਘਰੇਲੂ ਘਰ ਦੇ ਵਿੱਚੋਂ ਤੁਹਾਨੂੰ ਪਸ਼ੂ ਦੋਸਤੋ ਦੋ ਦਿਖਾ ਦਾਂਗੇ, ਠੀਕ ਹੈ ਜੀ। ਫਾਰਮ ਦੇ ਉੱਤੇ ਤੁਸੀਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਵੇਖ ਸਕਦੇ ਜੇ, ਮੋਹਰਾ ਦੀਆਂ ਬਹੁਤ ਵਧੀਆ ਚੰਗੇ ਸੀਮਨ ਦੀਆਂ ਜਿਹੜੀਆਂ ਝੋਟੀਆਂ ਵੀਰ ਹੋਰਾਂ ਦੇ ਕੋਲ ਮੌਜੂਦ ਨੇ ਅੱਜ ਦੇ ਸਮੇਂ। ਤੇ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੋਹਰਾ ਦੇ ਗੋਪੀ one ਦੀ ਜਿਹੜੀ ਦੋਸਤੋ ਇੱਕ ਝੋਟੀ ਦਿਖਾ ਦਾਂਗੇ। ਦੂਜਾ ਸੂਆ ਇਸ ਝੋਟੀ ਨੇ ਸੂਣਾ ਹੈ। ਪਹਿਲੇ ਸੂਏ ਦਾ ਰਿਕਾਰਡ ਕਾਫੀ ਚੰਗਾ ਤੇ ਆਨਲਾਈਨ ਜਿਹੜਾ ਦੋਸਤੋ ਔਨ ਰਿਕਾਰਡਿੰਗ ਕਹਿ ਲਈਏ, ਲਾਈਵ ਰਿਕਾਰਡਿੰਗ ਕਹਿ ਲਈਏ, ਉਹ ਜਿਸ ਚੈਨਲ ਦੇ ਉੱਪਰ ਦੋਸਤੋ ਮੌਜੂਦ ਆ ਉਹ ਵੀ ਆਪਾਂ ਡਿਸਕਸ ਕਰ ਦਾਂਗੇ, ਠੀਕ ਹੈ ਜੀ, ਡਿਕਲੇਅਰ ਕਰ ਦਾਂਗੇ। ਸੋ ਕਿਸੇ ਵੀਰ ਨੇ ਜਿਹੜਾ ਆਨਲਾਈਨ ਕੋਈ ਰਿਕਾਰਡ ਦੇਖਣਾ ਹੈ ਤਾਂ ਤੁਸੀਂ ਇਸ ਝੋਟੀ ਦਾ ਪਹਿਲੇ ਸੂਏ ਦੇ ਵਿੱਚ ਆਨਲਾਈਨ ਜਿਹੜਾ ਦੋਸਤੋ ਕਿੰਨੀ ਮਿਲਕਿੰਗ ਆ ਉਹ ਦੇਖ ਸਕਦੇ ਜੀ, ਠੀਕ ਹੈ ਜੀ। ਸੋ ਸੈਕਿੰਡ ਟਾਈਮਰ ਜਿਹੜੀ ਇਹ ਝੋਟੀ ਆ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਤੇ ਇੱਕ ਜਰਸੀ Tyson ਦੀ ਜਿਹੜੀ ਦੋਸਤੋ ਬੱਚੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। Tyson ਦੀ ਜਿਹੜੀ ਅੱਗੇ ਵਹਿੜ ਆ ਉਹ ਜਰਸੀ ਤੁਹਾਨੂੰ ਦਿਖਾ ਦਾਂਗੇ, ਅੱਗੇ ਕਿਸ ਸੀਮਨ ਤੋਂ ਗੱਭਣ ਆ ਉਹਦੀ ਵੀ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ, ਕਿੰਨੀ ਮਿਲਕਿੰਗ ਜਿਹੜੀ ਆ ਪਿਛਲੇ ਸੂਏ ਦੇ ਵਿੱਚ ਉਸ ਜਰਸੀ ਨੇ ਜਿਹੜਾ ਦੋਸਤੋ ਮਿਲਕ ਐਲਰਜੀ ਜਿੰਨੀ ਰਹੀ ਆ, ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਤੇ ਅੱਜ 7 ਸਤੰਬਰ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਠੀਕ ਆ। ਪਸ਼ੂ ਵੈਸੇ ਦੋਨੋਂ ਗੱਭਣ ਆ ਜੀ, ਠੀਕ ਆ, ਪਸ਼ੂ ਦੋਨੋਂ ਗੱਭਣ ਆ। ਸਮਾਂ ਤੁਸੀਂ ਨੋਟ ਕਰ ਲਓ ਕਿ 10:30 ਵਜੇ ਅੱਜ ਆਪਾਂ ਬਿਲਕੁਲ ਕਵਰੇਜ ਕਰਦੇ ਪਏ ਆ, ਮਾਰਨਿੰਗ ਟਾਈਮ ਆ। ਸੋ ਗੱਲਬਾਤ ਕਰਦੇ ਆ ਵੀਰ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਪਸ਼ੂ ਦੋਵੇਂ ਦੋਸਤੋ ਫੁੱਲ ਬਟਾ ਫੁੱਲ ਬਰੀਡ ਵਾਲੇ ਆ। ਜਿਹੜੇ ਵੀਰ ਕੋਈ ਸ਼ੌਂਕ ਰੱਖਦੇ ਆ ਮੋਹਰਾ ਦਾ ਪਸ਼ੂ ਖਰੀਦਣ ਦੇ ਤੇ ਝੋਟੀ ਚੰਗੇ ਖਰੀਦਣ ਦੇ ਤੁਸੀਂ ਚਾਹਵਾਨ ਹੋ ਤੇ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਬਾਕੀ ਗੱਲਬਾਤ ਆਜੋ ਕਰਦੇ ਆ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰ ਜੀ।
ਅੱਛਾ, ਇੱਕ ਵੀਰ ਜੀ ਪਿੰਡ ਆਪਣੇ ਸੰਘੇ ਪਿੰਡ ਆ।
ਹਾਂਜੀ ਵੀਰ ਜੀ, ਸੰਘੇ ਪਿੰਡ, ਜ਼ਿਲ੍ਹਾ ਤਰਨਤਾਰਨ, ਗੋਇੰਦਵਾਲ ਰੋਡ ਦੇ ਉੱਤੇ ਆਪਣਾ ਪਿੰਡ ਵਾ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਣਾ ਨਾਮ ਦੱਸ ਦਈਏ ਜੀ।
ਹਾਂਜੀ, ਗੁਰਭੇਜ ਸਿੰਘ ਨਾਮ ਵੀਰ ਜੀ ਮੇਰਾ।
ਠੀਕ ਹੈ ਗੁਰਭੇਜ ਬਾਈ, ਚੰਗਾ ਵਰਕ ਕੀਤਾ ਤੁਸੀਂ ਬਰੀਡ ਦੇ ਉੱਪਰ, ਮਤਲਬ ਕਿ ਪਸ਼ੂ ਚਲੋ ਚੰਗੇ ਪਰਚੇਜ ਕੀਤੇ, ਗਾਂ ਸੀਮਨ ਵੀ ਆਪ ਤੁਸੀਂ ਚੰਗੇ ਰਖਾ ਕੇ, ਚੰਗੀ ਅਰਜਨ ਕੁੰਗੜ ਦੀ ਬੱਚੀ ਵੀ ਤੁਸੀਂ ਦਿਖਾਈ ਹੈ ਕੋਲ ਆ।
ਹਾਂਜੀ ਵੀਰ ਜੀ। ਹਾਂਜੀ, ਚੰਗੇ ਲੈਣ ਵਾਲੇ ਸੀਮਨ ਹੀ ਵੀਰ ਜੀ ਵਰਤੀਦੇ ਆ। ਜਿਨ੍ਹਾਂ ਦੀਆਂ ਝੋਟੀਆਂ, ਜਿਹੜੇ ਝੋਟਿਆਂ ਦੀਆਂ ਝੋਟੀਆਂ ਗਾਂ ਆ ਗਈਆਂ ਨਾ ਦੁੱਧਾਂ ਤੇ, ਆਪਾਂ ਉਹਨਾਂ ਦੇ ਮਤਲਬ ਵੀ ਝੋਟੀਆਂ ਦਾ ਦੁੱਧ ਵੇਖ ਕੇ ਫਿਰ ਗਾਂ ਟੀਕਾ ਲਵਾਈਦਾ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਲਹਾਲ ਅੱਜ ਆਪਣੇ ਕੋਲ ਜੇ ਗੱਲ ਕਰ ਲਈਏ, ਚਲੋ ਪਸ਼ੂ ਤਾਂ ਦੋ ਵਿਕਾਊ ਆ, ਇੱਕ ਜਰਸੀ ਵੈੜ ਦਿਖਾ ਦੇਣੀ, ਇੱਕ ਆਪਾਂ ਬਿਲਕੁਲ ਮੋਹਰਾ ਦੀ ਗੋਪੀ one ਦੀ ਜਿਹੜੀ ਆਪਣੇ ਕੋਲ ਇਹ ਝੋਟੀ ਹੈ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਦੀ ਗੱਲ ਕਰ ਲਈਏ, ਅਲੱਗ ਹੋਰ ਵੀ ਆਪਣੇ ਕੋਲ ਕਿਸ ਕਿਸ ਸੀਮਨ ਦੀਆਂ ਝੋਟੀਆਂ ਜਿਹੜੀਆਂ ਮੌਜੂਦ ਆ, ਉਹ ਕਿਹੜੀਆਂ ਕਿਹੜੀਆਂ?
ਆਪਣੇ ਕੋਲੇ ਵੀਰ ਜੀ ਆ ਇਹ ਵੀ ਗੋਪੀ one ਦੀ ਝੋਟੀ ਆ, ਇਹ ਮੰਨ ਲਓ 9 ਮਹੀਨੇ ਦੀ ਕੱਟੀ ਆ।
ਅੱਛਾ ਜੀ। ਜੀ।
ਹਾਂਜੀ, ਤੇ ਉਹ ਦੂਜੇ ਬੰਨੇ ਅਰਜਨ ਕੁੰਗੜ ਦੀ ਆ ਕੱਟੀ।
ਹਾਂ ਹਾਂ ਜੀ।
ਤੇ ਇਹਨਾਂ ਦੀ ਵੀ ਸਾਰੀ ਲਾਈਨ ਜਿਹੜੀ ਆ ਇਹ ਵੀ ਆਪਣੇ ਕੋਲੇ ਹੈਗੀ ਹੈ। ਮੰਨ ਲਓ ਵੀ ਪਿਛਲੀ ਜਿਹੜੀ ਬਲੱਡ ਲਾਈਨ ਆ ਜਿਹੜੀ ਇਹਨਾਂ ਦੇ ਝੋਟੇ ਝਾਟੇ ਜਿਨ੍ਹਾਂ ਦੀ ਉਹਨਾਂ ਦੀਆਂ ਫੋਟੋਆਂ ਸਭ ਕੁਝ ਆਪਣੇ ਕੋਲ ਇਹਨਾਂ ਦੀ ਸਾਰੀ ਸਾਰੀ ਡਿਟੇਲ ਹੈਗੀ ਹੈ।
ਹੂੰ
ਜਿਵੇਂ ਆ ਵੀ ਝੋਟੀ ਆ 28 ਝੋਟੀ ਓਏ, ਆ ਝੋਟੀ 28 ਆ, ਦੋਵੇਂ ਝੋਟੀਆਂ ਵੀ ਆਪਣੀਆਂ ਪਹਿਲੇ ਪਹਿਲੇ ਵੀਰ ਸੂਈਆਂ ਵਾ।
ਠੀਕ ਹੈ ਜੀ। ਅੱਛਾ, ਇਹ ਹੁਣ ਗਾਂ ਦੂਜੇ ਲਈ ਸੂਣਗੀਆਂ ਪਹਿਲਣਾ?
ਨਹੀਂ, ਇਹ ਪਹਿਲਾਂ ਦੋਵੇਂ ਸੂਈਆਂ ਵਾ, ਇਹ ਬੱਚੇ ਇਹਨਾਂ ਦੋਵਾਂ ਦੇ
ਇੱਕ ਵੀਰ ਆ 16 ਕਿਲੋ ਤੇ ਆ, ਇਹ ਚੌਕੀ ਆ ਪਰਲੀ 12 ਕਿਲੋ ਤੇ ਉਹ ਦੋਂਦੀ ਆ।
ਠੀਕ ਹੈ ਜੀ।
ਉਹ ਦੋਂਦੀ, ਉਹ ਕੋਹੀਨੂਰ ਦਾ ਬੱਚਾ ਉਹਦੇ ਮਗਰ ਆਇਆ ਮੇਲ।
ਆ ਕਿਹਦੀ ਇਹ ਝੋਟੀ ਆ ਜਿਹੜੀ?
ਇਹ ਝੋਟੀ ਵੀਰ ਜਿਹੜਾ ਦੂਜਾ ਝੋਟਾ ਨਹੀਂ ਵੱਡਾ, ਕੀ ਉਹਨਾਂ ਨੇ ਯੁਵਰਾਜ, ਯੁਵਰਾਜ ਦੇ ਝੋਟੇ ਚੋਂ ਗਾਂ ਇਹ ਝੋਟੀ ਹੈ ਕੱਟੇ ਚੋਂ।
ਯੁਵਰਾਜ। ਹੂੰ ਹੂੰ ਸੋ ਐਕਸਟਰਾ ਆਰਡੀਨਰੀ ਦੋਸਤੋ ਹਾਈਟ ਲੈਂਥ ਆ, ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਇਹ ਦੋਵੇਂ ਇੱਕੋ ਝੋਟੇ ਕੱਟੇ ਚੋਂ ਆ ਦੋਵੇਂ।
ਤੇ ਬਰੀਡ ਤੇ ਜਿਹੜਾ ਦੋਸਤੋ ਕੰਮ ਕਰਨ ਦਾ ਇੰਨਾ ਕੁ ਫਰਕ ਜ਼ਰੂਰ ਨਜ਼ਰ ਆਉਂਦਾ, ਠੀਕ ਹੈ ਜੀ। ਨਾਰਮਲ ਪਸ਼ੂ ਤੇ ਬਰੀਡ ਵਾਲੇ ਪਸ਼ੂ, ਚਾਹੇ ਮੋਹਰਾ ਦੀ ਗੱਲ ਕਰ ਲਈਏ, ਚਾਹੇ ਨੀਲੀ ਰਾਵੀ ਦੀ ਗੱਲ ਕਰ ਲਈਏ, ਫੁੱਲ ਬਰੀਡ ਵਾਲੇ ਪਸ਼ੂ ਦੀ ਜਿਹੜੀ ਆ ਦੋਸਤੋ ਉਹ ਦਿੱਖ ਜਿਹੜੀ ਤੁਹਾਨੂੰ ਬਿਲਕੁਲ ਆਪ ਮੁਹਾਰੇ ਦੱਸ ਦਿੰਦੀ ਆ ਵੀ ਕੁਛ ਨਾ ਕੁਛ ਵੱਖਰਾ ਜ਼ਰੂਰ ਹੈਗਾ।
ਹਾਂਜੀ
ਸੋ ਇਹ ਵੀ ਜਿਹੜੀ ਝੋਟੀ ਬਾ ਕਮਾਲ ਆ, ਚੌਗੀ ਆ, ਪਹਿਲਾ ਸੂਆ ਹੁਣ ਚੱਲਦੀ ਪਈ, ਪਹਿਲਾ ਸੂਆ
ਹਾਂਜੀ, ਪਹਿਲਾ ਸੂਆ ਚੱਲਦੀ ਆ, 16 ਕਿਲੋ 15 16 15 16 ਨਾਲ ਦੁੱਧ ਦੇ ਥੱਲੇ ਆ।
ਚੱਲਦੀ ਪਈ ਆ। ਠੀਕ ਆ ਜੀ। ਇਹ ਆਪ ਕਿਹਦੇ ਫਾਦਰ ਕਿਹੜਾ ਦੱਸਿਆ ਦਾ?
ਹਾਂਜੀ, ਜਿਹੜੀ ਤਨਹਾ ਵੀ ਉਹਦਾ ਬੱਚਾ ਵਾ ਯੁਵਰਾਜ ਦਾ ਬੱਚਾ ਵਾ।
ਬੱਚਾ ਯੁਵਰਾਜ, ਯੁਵਰਾਜ ਦਾ ਅੱਗੋਂ ਗਾਂ ਬੱਚਾ ਸੀਗਾ।
ਹਾਂਜੀ, ਬੱਚੇ ਦੇ ਵਿੱਚੋਂ ਆ।
ਵਾਹ।
ਹਾਂਜੀ
ਲਓ ਵੀ ਦੋਸਤੋ, ਆਹ ਤਾਂ ਹੋ ਗਿਆ ਬਿਲਕੁਲ ਪਸ਼ੂਆਂ ਦਾ ਵੇਰਵਾ ਜਿਹੜੇ ਵੀਰ ਦੇ ਕੋਲੇ ਹੈਗੇ ਆ।
ਹਾਂਜੀ
ਇਸੇ ਤਰ੍ਹਾਂ ਮਤਲਬ ਕਿ ਅਰਜੁਨ ਕੁੰਗੜ ਦੀ ਜਿਹੜੀ ਝੋਟੀ ਉਹ ਵੀ ਬਿਲਕੁਲ ਇਸੇ ਤਰ੍ਹਾਂ ਤੁਹਾਨੂੰ ਦਿਖਾਈ ਆ। ਤੇ ਆਹ ਜਿਹੜੀ ਦੋਸਤੋ ਬਿਲਕੁਲ ਗੋਪੀ one ਦੀ ਜਿਹੜੀ ਬੱਚੀ ਆ, ਇਹ ਵਿਕਾਊ ਆ, ਠੀਕ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ।
ਹਾਂਜੀ।
ਅੱਛਾ ਵੀਰ ਗੁਰਪ੍ਰੀਤ ਸਿੰਘ, ਕੀ ਇਹਦੀ ਡਿਟੇਲ ਆ ਜੀ?
ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਅੱਛਾ ਜੀ।
ਇਹ ਗੋਪੀ one ਜਿਹੜਾ ਬੁੱਲ ਵਾ ਡਾਕਟਰ ਜਗਜੀਤ ਸਿੰਘ ਹੋਣਾ ਕੋਲੇ, ਫਤਿਹਗੜ੍ਹ ਛੰਨਾ ਉਹਨਾਂ ਦਾ ਪਿੰਡ ਵਾ, ਬਰਨਾਲਾ ਜ਼ਿਲ੍ਹਾ ਵਾ।
ਬਿਲਕੁਲ ਜੀ। ਹੂੰ ਹੂੰ
ਉਹਨਾਂ ਦੇ ਫਾਰਮ 'ਚ ਆਪਾਂ ਪਰਚੇਜ ਕੀਤੀ ਆ ਪਿਛਲੇ ਸਾਲ। 4 ਦਿਨ ਦੀ ਲਾਈਵ ਚਵਾਈ ਹੁੰਦੀ ਰਹੀ ਆ, 14 700 800 ਦੇ ਚੱਲਦੀ ਰਹੀ ਆ ਇਹ, ਤੇ ਬਾਅਦ ਵਿੱਚ ਆਪਾਂ ਲਈ ਉਹਨਾਂ ਕੋਲ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ, ਸਾਰੀ ਉਹਨਾਂ ਦੇ ਪੇਜ ਤੇ ਆਪਾਂ ਦੱਸ ਦਾਂਗੇ, ਜਿਹੜੇ ਕੋਈ ਵੀਰ ਨੇ ਨੌਲੇਜ ਲੈਣੀ ਹੋਵੇ ਉਹਨਾਂ ਦੇ ਪੇਜ ਤੇ ਇਹਦੀ ਵੀਡੀਓ ਪਈ ਆ।
ਬਿਲਕੁਲ। ਹੂੰ
ਆਪਣੀ ਖਰੀਦੀ ਜਿੱਦਣ ਆਪਾਂ ਉਦੋਂ ਵੀ ਪਈ ਆ ਵੀ ਕਿੰਨੇ ਦੀ ਖਰੀਦੀ, ਕਿੰਨੇ ਦੀ ਆਈ, ਸਭ ਕੁਝ ਰਿਕਾਰਡ ਹੈਗਾ ਦਾ।
ਹੂੰ ਮਤਲਬ ਚਲੋ ਹਜੇ ਤਾਂ ਸਾਲ ਕੀ ਹੋਇਆ, ਪਿੱਛੇ ਉਹ ਲਾਈਵ ਉਸੇ ਤਰ੍ਹਾਂ ਪਿਆ ਹੁੰਦਾ ਸਾਰਾ ਕੋਈ ਡਾਟਾ।
ਹਾਂਜੀ, ਪਿਛਲੇ ਸਾਲ। ਹਾਂਜੀ ਹਾਂਜੀ, ਸਭ ਕੁਝ ਪਿਆ।
ਤੇ 2-4 ਡੰਗ ਦੀ ਜਿਹੜੀ ਦੋਸਤੋ ਚਵਾਈ ਹੋ ਕੇ ਪੂਰਾ ਰਿਜ਼ਲਟ ਜਿਹੜਾ ਇਸ ਦਾ ਕੈਲਕੂਲੇਟ ਕੀਤਾ ਗਿਆ ਸੀਗਾ, ਕੋਈ 14 ਕਿਲੋ ਕੋਈ 800 ਗ੍ਰਾਮ, ਠੀਕ ਹੈ ਜੀ।
800 ਗ੍ਰਾਮ। ਹਾਂਜੀ, ਉਹਨਾਂ ਦੇ ਪੇਜ ਤੇ ਹੁੰਦੀ ਰਹੀ।
ਤੇ ਉਹਨਾਂ ਦੇ ਪੇਜ ਦੇ ਉੱਪਰ ਡਾਕਟਰ ਜਗਜੀਤ ਸਿੰਘ ਹੋਰਾਂ ਦੇ ਪੇਜ ਦੇ ਉੱਪਰ ਆ, ਠੀਕ ਹੈ ਜੀ।
ਜਗਜੀਤ ਸਿੰਘ। ਹਾਂਜੀ, ਉਹਨਾਂ ਦੇ ਫਾਰਮ 'ਚੋਂ ਪਰਚੇਜ ਕੀਤੀ ਆਪਾਂ।
ਤੇ ਉਹਨਾਂ ਦੇ ਫਾਰਮ ਚੋਂ ਆਈ ਆ, ਡਾਇਰੈਕਟ ਫਾਰਮ ਚੋਂ ਆਈ ਆ, ਤੇ ਉਹਨਾਂ ਦੇ ਬਿਲਕੁਲ ਹੋਮ ਬਰੀਡ ਆ।
ਹਾਂਜੀ ਹਾਂਜੀ
ਗੋਪੀ ਮੋਹਰਾ one ਦੀ ਗੱਲ ਕਰ ਲਈਏ, 2 ਦੀ ਗੱਲ ਕਰ ਲਈਏ, ਹੋਮ ਬਰੀਡ ਆ ਉਹਨਾਂ ਦੀ ਤਿਆਰ ਕੀਤੀ ਹੋਈ। ਉਹਨਾਂ ਬਰੀਡ ਦੇ ਵਿੱਚੋਂ ਜਿਹੜੀ ਵੀਰ ਨੇ ਪਰਚੇਜ ਕੀਤੀ ਸੀ ਬੜੇ ਸ਼ੌਂਕ ਦੇ ਨਾਲ।
ਹਾਂਜੀ।
ਤੇ ਆਹ ਝੋਟੀ ਜਿਹੜੀ ਅੱਜ ਵਿਕਾਊ ਆ, ਵਿਕਰੀ ਦੇ ਲਈ ਅਵੇਲੇਬਲ ਆ। ਜੇ ਕਿਸੇ ਵੀ ਬਿਲਕੁਲ ਸ਼ੌਂਕੀ ਵੀਰ ਨੇ ਅੱਗੇ ਹੱਥ ਪਾਉਣਾ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਜੇ।
ਖੁੱਲੀ ਓਏ ਓਏ ਖੋਲੀਆ ਮਾੜੀ ਜੀ।
ਖੋਲ ਕੇ ਤੁਹਾਨੂੰ ਤੋੜ ਕੇ ਦਿਖਾਵਾਂਗੇ। ਤੇ ਬਾਕੀ ਇੱਕ ਅੱਛਾ ਵੀਰ ਜੀ, ਹੁਣ ਦੂਜਾ ਸੂਆ ਸੈਕੰਡ ਟਾਈਮਰ, ਤੇ ਮੂੰਹ ਦੰਦੋਂ ਪਤਾ ਕੋਈ ਪੂਰੀ ਜ਼ਬਾਨ ਹੈ।
ਹਾਂ, ਨਹੀਂ, ਦੰਦਾਂ ਵੀਰ ਪੂਰੀ ਆ ਹੁਣ। ਹਾਂ, ਜਵਾਨ ਹੋ ਗਈ ਹੈ।
ਤੇ ਦਿਨ ਕਿੰਨੇ ਕੁ ਲੈ ਜੂ ਇਹ ਲਿਖਤੀ ਤੌਰ ਤੇ ਵਾਲੇ ਕੋਈ?
ਵੀਰੇ ਭਲਕੇ ਦੇ ਦਿਨ ਪੂਰੇ ਹੋ ਜਾਣੇ ਆ, ਪਰ ਇਹਨੇ ਲੈ ਜਾਊਗੀ 5 ਕੁ ਦਿਨ ਲੈ ਜਾਊਗੀ।
5 ਕੁ ਦਿਨ।
ਅੱਜ ਬਾਕੀ ਪਤਾ ਲੱਗ ਹੀ ਜਾਣਾ, ਚਲੋ 5-6 ਦਿਨ ਲੈ ਜਾਊਗੀ।
ਠੀਕ ਹੈ ਜੀ। ਲਓ ਜੀ, 5-6 ਦਿਨ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਤੇ ਪਹਿਲੇ ਸੂਬੇ ਦਾ ਰਿਕਾਰਡ ਹੈ ਚੰਗਾ ਖਾਸ ਸਪੈਸ਼ਲ ਜਿਹੜਾ ਰਿਕਾਰਡ ਆ, ਠੀਕ ਆ ਜੀ, ਉਹ ਵੀ ਦਰਜ ਆ, ਆਨਲਾਈਨ ਵੀ ਦਰਜ ਹੈਗਾ, ਤੁਸੀਂ ਦੇਖ ਸਕਦੇ ਜੇ, ਟਰਾਈ ਮਾਰ ਸਕਦੇ ਜੇ। ਚੈਨਲ ਵੀ ਤੁਹਾਨੂੰ ਮੈਂਸ਼ਨ ਕਰ ਦਾਂਗੇ, ਠੀਕ ਆ ਜੀ। ਤੇ ਆਹ ਦੇਖੋ ਜੀ, ਹਾਈਟ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਦੋਸਤੋ, ਬਰੀਡ ਵਾਲੇ ਪਸ਼ੂ ਦਾ ਜਿਹੜੀ ਥੋੜ੍ਹੀ ਕਿਤੇ ਨਾ ਕਿਤੇ ਖਾਸੀਅਤ ਆ, ਉਹ ਜ਼ਮੀਨ ਅਸਮਾਨ ਦਾ ਫਰਕ ਜਿਹੜਾ ਨਜ਼ਰ ਆ ਹੀ ਜਾਂਦਾ। ਤੇ ਗੋਪੀ one ਦੀ ਜਿਹੜੀ ਦੋਸਤੋ ਆਪ ਇਹ ਧੀ ਹੈਗੀ ਆ, ਠੀਕ ਆ। ਤੇ ਆਹ ਲਓ ਕਰੋ ਚੈੱਕ ਜੀ, ਠੀਕ ਆ। ਹਾਈਟ ਕੱਦ ਐਕਸਟਰਾ ਆਰਡੀਨਰੀ ਆ ਦੋਸਤੋ। ਬਾਕੀ ਆਰਡਰ ਕੁਆਲਿਟੀ ਆ ਉਹ ਬਿਲਕੁਲ ਹਜੇ 5-7 ਦਿਨਾਂ ਦੇ ਵਿੱਚ ਹੋਰ ਤੁਹਾਨੂੰ ਵਧੇਰੇ ਵੇਖਣ ਦੇ ਵਿੱਚ ਨਜ਼ਰ ਆਊਗੀ, ਕਿਉਂਕਿ ਹਜੇ ਦਿਨ 5-7 ਦਿਨ ਪਏ ਆ ਤੇ 5-7 ਦਿਨ ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ HF ਵਹਿੜਾਂ ਜਾਂ ਗਾਵਾਂ ਬਣ ਕੇ ਤਿਆਰ ਹੁੰਦੀਆਂ ਦਿਨ ਬ ਦਿਨ, ਵੀ ਉਸ ਤਰ੍ਹਾਂ ਬਿਲਕੁਲ ਤਿਆਰੀ ਜਿਹੜੀ ਆ ਕਰੀ ਜਾ ਰਹੀ ਆ, ਠੀਕ ਹੈ ਜੀ। ਬਾਕੀ ਇੱਕ ਵਾਰੀ ਥੋੜ੍ਹਾ ਜਿਹਾ ਨੇੜੇ ਤੋਂ ਆਪਾਂ ਜਿਹੜੀ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਆ। ਸਿੰਗੀ ਸੁੰਗੀ ਦੀ ਬਣਤਰ ਵੇਖ ਲਓ, ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ,
ਗਾੜੀ ਦੱਸ ਦਿਓ, ਗੱਭਣ ਦੱਸ ਦਿਓ।
ਠੀਕ ਹੈ ਜੀ। ਤੇ ਅੱਛਾ, ਅੱਗੇ ਵੀਰ ਜੀ LDF ਸੀਮਨ ਤੋਂ ਤੁਸੀਂ ਗੱਭਣ ਦੱਸ ਰਹੇ ਜੀ, ਤੇ ਕਿਸ ਨਾਲ ਬੁੱਲ ਦਾ ਜਿਹੜਾ ਸੀਮਨ?
ਲక్ష్ਮੀ ਡੇਅਰੀ। ਹਾਂਜੀ, ਕੋਹੇ ਨੂਰ ਤੋਂ ਗੱਭਣਾ ਵੀਰ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ।
ਕੋਹੀਨੂਰ, ਲక్ష్ਮੀ ਡੇਅਰੀ ਫਾਰਮ ਕੋਹੀਨੂਰ ਤੋਂ ਗੱਭਣ।
ਹਾਂਜੀ ਹਾਂਜੀ
ਤੇ ਪਹਿਲੇ ਸੂਬੇ ਤੋਂ ਕੋਈ ਬੱਚਾ ਜਿਹਦਾ ਆਪਣੇ ਕੋਲ?
ਹਾਂਜੀ, ਇਹਦਾ ਬੱਚਾ ਆਪਣੇ ਇੱਥੇ ਲਾਗੇ ਯਾਰ ਦੋਸਤ ਦਾ ਮੁੰਡਾ, ਉਹਦੇ ਕੋਲ M29 ਦਾ ਕੱਟਾ ਸੀ ਇਹਦੇ ਮਗਰ।
M29 ਦਾ ਸੀ, ਚੰਗਾ ਬੱਚਾ ਰਿਹਾ ਹੋਊਗਾ, ਠੀਕ ਹੈ ਜੀ।
ਹਾਂਜੀ, ਮੇਲ ਕਾਫੀ। ਹਾਂਜੀ, ਬਹੁਤ ਵਧੀਆ ਬੱਚਾ। ਹਾਂਜੀ, ਉਹ ਵੀ ਕਿਸੇ ਨੇ ਵੇਖਣਾ ਹੋਇਆ ਵੀਰ ਨੇ, ਵਿਖਾ ਦਾਂਗੇ ਆਪਾਂ।
ਹਾਈਟ ਕੱਦ ਫਿਰ ਬਹੁਤ ਸੋਹਣੀ ਕੀਤੀ ਹੋਊਗੀ, ਮਦਰ ਦੇ ਉੱਪਰ ਹੀ ਗਿਆ ਹੋਊਗਾ ਉਹ ਵੀ।
ਹਾਂਜੀ, ਬਹੁਤ ਵਧੀਆ ਕੱਟਾ ਵਾ, ਇੱਥੇ ਲਾਗੇ ਹੀ ਆਪਣੇ, ਮੰਨ ਲਓ ਇੱਥੇ ਲਾਲਪੁਰ ਪਿੰਡ ਵੱਲ ਨਾਲ ਹੀ ਆ।
ਬਿਲਕੁਲ ਜੀ।
ਹਾਂਜੀ,
ਸੋ ਪਹਿਲੇ ਸੂਬੇ ਦੋਸਤੋ ਜਿਹੜਾ ਬੱਚੇ ਨੂੰ ਜਨਮ ਦਿੱਤਾ ਸੀਗਾ, ਮੇਲ ਕਾਫ ਸੀਗਾ, ਠੀਕ ਹੈ। LDF Kohinoor ਤੋਂ ਇਸ ਟਾਈਮ ਜਿਹੜੀ ਗੱਭਣ ਆ, ਤੇ ਇਸ ਵਾਰ ਵੀ ਜਿਹੜੀ ਦੋਸਤੋ ਸੁਭਾਵਨਾ ਚੰਗੀ ਆ, ਮੇਲ ਹੋਵੇ ਚਾਹੇ ਫੀਮੇਲ ਹੋਵੇ, ਕਿਉਂਕਿ ਬਰੀਡ ਨੇ ਜਿਹੜਾ ਬਰੀਡ ਵਾਲਾ ਜਿਹੜਾ ਪਸ਼ੂ ਜਿਹੜਾ ਦੋਸਤੋ ਪੈਦਾ ਕਰਨਾ ਤੇ ਉਹ ਰਿਜ਼ਲਟ ਕੋਈ ਵੱਖਰਾ ਵੇਖਣ ਦੇ ਵਿੱਚ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਆ। ਤੇ ਬਾਕੀ ਵੀਰ ਜੀ ਹੁਣ ਬਾਕੀ ਚਵਾਈ ਚੁਬਈ ਦੀ ਜੇ ਆਪਾਂ ਗੱਲ ਕਰ ਲਈਏ, ਚਲੋ ਨਾਰਮਲ ਪਸ਼ੂਆਂ ਦੀ ਪੁੱਛ ਲਈਦੀ ਆ ਵੀ ਚਵਾ ਚਬੂ ਸੋਹਣਾ ਪੋਲਾ ਵਧੀਆ ਰਿਹਾ ਸੀ,
ਚਵਾਈ ਵੀ ਬਹੁਤ ਗਾਵਾਂ ਨਾਲੋਂ ਵੀ ਵੱਧ ਚਵਾਈ ਵੀਰ ਜੀ, ਬੜੀ ਮੋਟੀ ਚਵਾਈ ਹੈ।
ਠੀਕ ਹੈ, ਠੀਕ ਹੈ। ਤੇ ਇਹਦੀ ਕੀ ਡਿਮਾਂਡ ਕੀ ਰਹੂਗੀ, ਕੀ ਕਰਦੇ ਆ ਮੁੱਲ ਵੀਰ?
ਹਾਂਜੀ, ਇਹਦਾ ਵੀਰ ਜੀ ਆਪਾਂ 1.5 ਲੱਖ ਰੁਪਈਆ ਮੁੱਲ ਕਰਦੇ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇਹਦੇ ਚੋਂ ਮੰਨ ਲਓ ਵੀ ਜੇ ਮੇਰੇ ਕਿਸੇ ਵੀਰ ਨੇ ਲੈਣੀ ਆ, ਉਹ ਮੇਰਾ ਵੀਰ ਕਾਲ ਕਰੇ ਵੀ ਮੰਨ ਲਓ ਵੀ ਇਹਦੇ ਚੋਂ ਬਹੁਤਾ ਜ਼ਿਆਦਾ ਨਹੀਂ ਹੋਣਾ ਤਾਂ ਠਾਂ।
ਹੂੰ ਹੂੰ ਜੀ, ਠੀਕ ਆ,
ਹਾਂਜੀ, ਤੇ ਬਾਕੀ ਆਪਾਂ ਪੂਰੀ ਗਰੰਟੀ ਦੇਵਾਂਗੇ, ਪੂਰੀ ਫੁੱਲ।
ਬਿਲਕੁਲ
ਹਾਂਜੀ, 18 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਆਪਾਂ ਇਸ ਵੇ।
ਬਿਲਕੁਲ ਬਿਲਕੁਲ।
ਹਾਂਜੀ
ਸੋ ਬਾਕੀ ਦੋਸਤੋ ਕੋਈ ਇਹ ਕਹਿਣ ਦਾ ਭਾਵ ਨਹੀਂ ਹੈਗਾ ਗਾ ਵੀ 18 ਕਿਲੋ ਕਹਿ ਤਾ ਵੀ ਨਾ ਕੱਢੂਗੀ, ਵੀ ਜਿਹੜੇ ਪਸ਼ੂ ਨੇ 14 15 ਦੇ ਕੋਈ 200 ਗ੍ਰਾਮ ਘੱਟ ਪਹਿਲਾਂ ਦੁੱਧ ਪਾਇਆ ਹੋਵੇ ਪਹਿਲਾਂ ਝੋਟੀ ਨੇ, ਤੇ ਉਹ ਤੋਂ ਉਮੀਦ ਕੀਤੀ ਜਾ ਸਕਦੀ ਵੀ ਇਸ ਵਾਰ ਸੈਕਿੰਡ ਲੈਕਟੇਸ਼ਨ ਦੇ ਵਿੱਚ ਕਾਫੀ ਸੋਹਣਾ ਦੁੱਧ ਦੇਊਗੀ, ਠੀਕ ਆ।
ਹਾਂਜੀ, ਸਾਰਾ ਔਨ ਰਿਕਾਰਡ ਆ ਵੀਰ ਜੀ ਇਹ 'ਚ ਗੱਲ। ਹਾਂਜੀ,
ਔਨ ਰਿਕਾਰਡ ਜਿਹੜਾ ਉਹ ਅਵੇਲੇਬਲ ਹੈਗਾ, ਕੋਈ ਵੀ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਬਾਕੀ ਥਣ ਥੁਣ ਇੱਕ ਵਾਰੀ ਤੁਸੀਂ ਆ ਬਿਲਕੁਲ ਨੇੜੇ ਤੋਂ ਦੇਖ ਲਓ ਜੀ, ਠੀਕ ਆ।
ਸੋ ਫੁੱਲ ਬਰੀਡ ਦੇ ਵਿੱਚ ਆ, ਚੰਗਾ ਹਵਾਨੇ ਦਾ ਸੋਹਣਾ ਸਟਰਕਚਰ ਤਿਆਰ ਕਰ ਰਹੀ ਹੈ ਬਿਲਕੁਲ, ਜਿਵੇਂ ਆਪਾਂ ਦੇਖ ਰਹੇ ਨਾ। ਆਹ ਸ਼ੇਪ ਤੁਸੀਂ ਵੇਖੋ ਜੀ, ਇਸੇ ਤਰ੍ਹਾਂ ਹੀ ਕਾਰ ਵਧਣਾ ਤੇ 5-7 ਦਿਨਾਂ 'ਚ ਪੂਰੀ ਤਿਆਰੀ ਦੇ ਉੱਤੇ ਹੋਊਗੀ। ਜ਼ਰੂਰ ਇੱਕ ਵਾਰੀ ਆਣ ਕੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਅੱਖੀ ਦੇਖ ਲਿਓ ਪਹਿਲਾਂ, ਠੀਕ ਆ, ਰੂਹ ਖੁਸ਼ ਹੋ ਜੂਗੀ। ਤੇ ਅੱਛਾ ਵੀਰ ਜੀ, ਇਸ ਤੋਂ ਬਾਅਦ ਇੱਕ ਆਪਣੇ ਕੋਲ ਵੈੜ ਵਿਕਾਊ ਹੈ ਜੀ, ਆਜੋ ਜੀ।
ਹਾਂਜੀ, ਜਰਸ ਆ ਜਾਓ।
ਇੱਕ ਜਰਸੀ ਵੈੜ ਆ ਦੋਸਤੋ, Tyson ਦੀ ਆਪ ਜਿਹੜੀ ਆ ਬੱਚੀ ਆ, ਠੀਕ ਆ, ਉਹਦੇ ਬਾਰੇ ਵੀ ਆਪਾਂ ਰਿਕਾਰਡ ਵੀਰ ਤੋਂ ਪੁੱਛ ਲਾਂਗੇ, ਉਹ ਵੀ ਵਿਕਾਊ ਆ। ਸੋ ਆਜੋ ਜੀ,
ਚੱਲ।
ਠੀਕ ਹੈ ਜੀ। ਇਹ ਆ ਗਈ ਹੈ ਨਾ ਜੀ, ਠੀਕ ਹੈ।
ਹਾਂਜੀ ਵੀਰ ਜੀ।
ਇਹ ਆਪ Tyson ਦੀ ਆ।
ਹਾਂਜੀ, ਗਾੜੀ ਵੀਰ ਜੀ ਡੈਨਮਾਰਕ 1096 ਤੋਂ ਗੱਭਣ ਆਏ।
ਹਾਂ, 40196,
40196 ਤੋਂ ਗੱਭਣ ਆ ਨਾ, 40196 ਤੋਂ ਗਾੜੀ ਗੱਭਣ।
40196 ਤੋਂ, ਠੀਕ ਹੈ ਜੀ।
ਹਾਂਜੀ।
40196 ਤੋਂ ਦੋਸਤੋ ਗੱਭਣ ਆ, ਆਪ Tyson ਦੀ ਬੱਚੀ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਸੈਕੰਡ ਟਾਈਮਰ, ਦੂਜਾ ਸੂਆ ਸੂਏਗੀ ਜੀ।
ਨਹੀਂ ਨਹੀਂ ਵੀਰ ਜੀ, ਦੋਂਦੀ ਆ ਮੂੰਹ ਪਹਿਲਣ ਅਜੇ ਖੀਰੀ ਪਹਿਲਣ ਵੱਛੀ।
ਅੱਛਾ, ਪਹਿਲਣ ਵੱਛੀ ਨੇ ਸੂਣਾ, ਪਹਿਲਣ ਵੱਛੀ ਨੇ ਸੂਣਾ ਜੀ, ਮੂੰਹੋਂ ਦੋਂਦੀ ਹੈ ਜੀ ਤੇ ਪਹਿਲਣ ਵੱਛੀ ਨੇ ਸੂਣਾ।
ਹਾਂਜੀ, ਮੂੰਹੋਂ ਦੋ ਦੰਦ ਵਾ। ਹਾਂਜੀ
ਬਾਕੀ ਦੋਸਤੋ ਆਹ ਫੇਸ ਕੁਆਲਿਟੀ ਜੇ, ਠੀਕ ਹੈ ਜੀ। ਸੋ ਇਹ ਵੀ ਜਿਹੜਾ ਕੋਈ ਵੀਰ ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦਾ, ਕਿਉਂਕਿ ਜਰਸੀ ਵੜਾ ਆਪਾਂ ਮੋਸਟਲੀ ਕਾਫੀ ਦੇਖਦੇ ਹਾਂ, ਚਾਹੇ ਹਿਮਾਚਲ ਦੀਆਂ ਚਾਹੇ ਪੰਜਾਬ ਦੀਆਂ।
ਹਾਂਜੀ
ਸੋ ਚੰਗੇ ਸੀਮਨ ਦੀ ਜਦੋਂ ਦੋਸਤੋ ਕਿ ਜਿਹੜੇ ਵੀਰ ਨੂੰ ਪਰਖ ਹੈਗੀ ਆ, ਉਹ ਜ਼ਰੂਰ ਟਰਾਈ ਕਰਦਾ ਵੀ ਚੰਗੇ ਸੀਮਨ ਦੀ ਚਾਹੇ ਵੱਛੀ ਜਾਂ ਜਰਸੀ ਖਰੀਦੀ ਆ, ਠੀਕ ਆ।
ਹਾਂਜੀ। ਇਹਦੇ
ਪਹਿਲਣ ਪਲੂਣ ਵੱਛੀ ਦੋਸਤੋ ਸੂਣੀ ਆ, ਮੂੰਹੋਂ ਦੋ ਦੰਦ ਆ, ਠੀਕ ਆ ਜੀ।
ਮੂੰਹੋਂ ਦੋਂਦੀ ਆ ਇਹਦੇ, ਅਜੇ 45 ਦਿਨ ਇਹਦੇ ਸੂਣ ਚ ਪੈ ਜੇ।
ਤੇ ਨਿੱਗਰ 45 ਦਿਨ, ਡੇਢ ਮਹੀਨਾ ਪਿਆ ਹੈ ਨਾ, ਡੇਢ ਮਹੀਨਾ ਹਜੇ ਬਾਕੀ ਆ ਸੂਣ ਦੇ ਵਿੱਚ।
ਹਾਂਜੀ।
ਬਾਕੀ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ, ਕਾਫੀ ਸੋਹਣੀ ਆ, ਮੁੱਠੀ ਥਣ ਬਣਾ ਕੇ ਤਿਆਰ ਕਰੂਗੀ। ਲੇਵਟੀ ਦੋਸਤੋ ਬਿਲਕੁਲ ਨੇੜੇ ਜੇ ਲਾਏ ਪੈਂਦਾ ਪਸ਼ੂ, ਜੇਕਰ ਆਪਾਂ ਗਾਵਾਂ ਦੇ ਵਿੱਚ ਗੱਲ ਕਰ ਲਈਏ ਤਾਂ ਹਵਾਨਾ ਬਿਲਕੁਲ ਨੇੜੇ ਜੇ ਸਟਾਰਟ ਕਰੂਗੀ, ਕੋਈ 10-15 ਦਿਨ ਰਹਿੰਦੇ ਆ, ਠੀਕ ਆ। ਤੇ ਵੱਛੀ ਬਿਲਕੁਲ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ।
ਇਹਦੀ ਸਾਰੀ ਡਿਟੇਲ ਵੀਰ ਜੀ, ਇਹਦੀ ਮਦਰ ਦੀ ਆਪਣੇ ਕੋਲ ਸਾਰੀ ਡਿਟੇਲ ਇਹਦੀ ਹੈਗੀ ਆ।
ਇਹਦੀ ਮਦਰ ਆਪਣੇ ਕੋਲ ਸੀ?
ਹਾਂਜੀ, ਇਹਦੀ ਮਦਰ ਆਪਣੇ ਕੋਲੇ ਹੀ ਤੇ ਉਹਦਾ 22 ਕਿਲੋ ਦੁੱਧ ਹੈਗਾ ਪਹਿਲੇ ਸੂਏ।
ਅੱਛਾ ਜੀ, ਹਾਂਜੀ,
ਸਾਰੀ ਡਿਟੇਲ ਆਪਣੀ, ਜੋ ਇਹ ਜੰਮੀ ਪਲੀ, ਸਭ ਕੁਝ ਆਪਣੇ ਕੋਲ ਸਭ ਪ੍ਰੂਫ ਹੈਗੇ ਆ।
ਠੀਕ ਹੈ ਜੀ।
ਹਾਂਜੀ, ਉਹ ਲੰਪੀ ਸਕਿਨ ਚ ਐਕਸਪਾਇਰ ਹੋ ਗਈ ਇਹਦੀ ਜਿਹੜੀ ਮਦਰ ਸੀ ਪਿਛਲੇ ਸਾਲ, ਤੇ ਮੁੜ ਕੇ ਬਸ ਇਹੋ ਬੱਚੀ।
ਹੂੰ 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 ਹੂੰ। ਅੱਛਾ, ਕਿੰਨੀ ਕੁ ਮਿਲਕਿੰਗ ਦੀ ਮਾਲਕਣ ਸੀ ਵੀਰੋ?
18 ਉਹਦਾ ਹੈਗਾ ਤੁਹਾਨੂੰ 20-22 ਕਿਲੋ ਦੁੱਧ ਹੈਗਾ ਇਹ।
20-22 ਕਿਲੋ, ਠੀਕ ਹੈ।
ਹਾਂਜੀ, 22 ਕਿਲੋ ਤੱਕ।
ਤੇ ਉਹਦੇ ਵਿੱਚੋਂ ਇਹ ਬੱਚੀ ਆਪਾਂ ਲਈ, ਠੀਕ ਆ ਜੀ।
ਹਾਂਜੀ, ਉਹਦੇ ਵਿੱਚੋਂ ਇਹ ਬੱਚੀ। ਹਾਂਜੀ
ਸੋ ਇਹ ਦੋਸਤੋ ਮਦਰ ਦਾ ਰਿਕਾਰਡ ਸੀਗਾ, 20-22 ਕਿਲੋ ਜਿਹੜਾ ਮਦਰ ਸੀ। ਤੇ ਲਾਸਟ ਈਅਰ ਦੇ ਵਿੱਚ ਇੱਕ ਲੰਪੀ ਸਕਿਨ ਨਾਂ ਦੀ ਡਿਸੀਜ਼ ਜਿਹੜੀ ਦੋਸਤੋ ਹੋ ਗਈ ਸੀ ਪਸ਼ੂਆਂ ਦੇ ਵਿੱਚ, ਮੋਸਟਲੀ ਆਪਾਂ ਗਾਵਾਂ ਦੇ ਵਿੱਚ ਦੇਖੀ ਆ, ਤੇ ਉਹਦੇ ਕਰਕੇ ਜਿਹੜੀ ਦੋਸਤੋ ਐਕਸਪਾਇਰ ਹੋ ਗਈ ਸੀ, ਵੀਰ ਹੋਰਾਂ ਦੇ ਫਾਰਮ ਦੇ ਉੱਪਰ ਸੀਗੀ, ਉਹ ਅਵੇਲੇਬਲ ਸੀਗੀ।
ਹਾਂਜੀ।
ਤੇ ਉਹਦੇ ਵਿੱਚੋਂ ਜਿਹੜੀ ਇਹ ਵੱਛੀ ਲਈ ਗਈ ਹੈ Tyson ਦੀ ਆਪ, ਠੀਕ ਹੈ ਜੀ। ਅੱਗੇ 40196 ਤੋਂ ਡੈਨਮਾਰਕ ਤੋਂ ਗੱਭਣ ਆ ਜੀ, ਠੀਕ ਆ।
ਗੱਭਣ।
ਤੇ ਅੱਗੇ ਗੱਭਣ ਵੀ ਚੰਗੇ ਸੀਮਨ ਤੋਂ ਆਪ ਵੀ ਆ, ਰਿਜ਼ਲਟ ਕੋਈ ਚੰਗੇ ਖਾਸ ਵੇਖਣ ਨੂੰ ਮਿਲਣਗੇ। ਤੇ ਇਹਦਾ ਵੀਰ ਜੀ ਮੁੱਲ ਕੀ ਰਹੂਗਾ, ਡਿਮਾਂਡ?
ਇਹਦਾ ਵੀਰ ਜੀ 60,000 ਰੁਪਈਆ ਮੁੱਲ ਕਰਦੇ ਆਪਾਂ।
60,000, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵਿੱਚੋਂ ਬਾਕੀ ਮਾਨਤਾਨ ਤਾਂ ਦੋ ਐਨੀਮਲ ਦੇ ਵਿੱਚੋਂ ਹੋ ਜਾਊਗਾ, ਜੇਕਰ ਕੋਈ ਚਾਹਵਾਨ ਵੀਰ ਆਉਂਦਾ ਆਪਣੇ, ਹਨਾ, ਪਾਰਖੂ ਵੀਰ ਆ ਤੇ ਚੰਗੀ ਨਸਲ ਬਸਲ ਰੱਖਣ ਦੇ ਬਹੁਤ ਵੀਰ ਸ਼ੌਕੀਨ ਆ।
ਕੋਈ ਗੱਲ ਨਹੀਂ। ਹਾਂਜੀ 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 ਹਾਂਜੀ, ਕੋਈ ਸ਼ੌਂਕ ਵਾਲਾ ਹੋਵੇ ਵੀਰ ਤੇ ਤੁਹਾਨੂੰ ਪਤਾ ਹੋ ਜਾਂਦਾ ਮਾਣ ਤਾਣ, ਕੋਈ ਗੱਲ ਨਹੀਂ।
60,000 ਦੇ ਵਿੱਚੋਂ ਹੈ ਨੀ। ਨੰਬਰ ਬੋਲ ਦਿਓ ਆਪਣੇ ਵੀਰ।
ਹਾਂਜੀ, ਕੋਈ ਗੱਲ। ਨੰਬਰ ਵੀਰ ਜੀ ਆਪਣਾ 73555 74462, 7355557462।
ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹਾਂਜੀ।
ਨਾਮ ਆਪਣਾ ਸੀਗਾ? ਗੁਰਭੇਜ ਸਿੰਘ, ਸੰਘੇ ਪਿੰਡ।
ਗੁਰਭੇਜ ਸਿੰਘ, ਪਿੰਡ ਸੰਘੇ, ਜ਼ਿਲ੍ਹਾ ਤਰਨਤਾਰਨ, ਗੋਇੰਦਵਾਲ ਰੋਡ ਦੇ ਉੱਤੇ ਆਪਣਾ ਪਿੰਡ ਵਾ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਠੀਕ ਹੈ ਜੀ।
ਨਾਰਮਲ ਪਸ਼ੂ ਵੀ ਬਹੁਤੇ ਵੀਰਾਂ ਨੇ ਵੇਖੇ ਹੋਣਗੇ। ਇੱਕ ਕੁਆਲਿਟੀ ਵਾਲੀਆਂ ਚੀਜ਼ਾਂ ਰੱਖੀਆਂ ਨੇ ਮੋਹਰਾ ਦੇ ਉੱਤੇ। ਸਾਰੇ ਜਿੰਨੇ ਪਸ਼ੂ ਮੋਹਰਾ ਦੀਆਂ ਝੋਟੀਆਂ ਕੱਟੀਆਂ ਨੇ ਚੰਗੇ ਸੀਮਨ ਵਾਲੀਆਂ। ਇੱਕ ਪਾਸੇ ਜੇਕਰ ਵਹਿੜਾਂ ਦੇ ਵਿੱਚ ਗਾਂ ਗੱਲ ਕਰ ਲਈਏ ਤੇ ਗਾਵਾਂ ਵੀ ਵੇਖੋਗੇ ਤੁਸੀਂ, ਫੁੱਲ ਬਟਾ ਫੁੱਲ ਸੋਹਣੇ ਵਧੀਆ ਚੰਗੇ ਡੈਨਮਾਰਕ ਸੀਮਨ ਦੀਆਂ ਵਹਿੜਾਂ, HF ਵਹਿੜਾਂ ਨੇ, ਗੇਅਰ ਵੱਛੀਆਂ ਤੇ ਇਸੇ ਤਰ੍ਹਾਂ ਜਿਹੜੀ ਇੱਕ ਤੁਹਾਨੂੰ ਬਿਲਕੁਲ ਸੇਲ ਦੇ ਉੱਤੇ ਲੱਗੀ ਆ, ਇਹ ਜਰਸੀ ਵਹਿੜ ਵਿਕਾਊ ਆ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।